ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਨਵਾਂ ਦਿਨ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ 1 ਕੱਪ ਦੁੱਧ ਤੋਂ ਮਠਿਆਈ ਬਣਾਵਾਂਗੇ ਆਪਾਂ, ਤੇ ਬਹੁਤ ਹੀ ਆਸਾਨ ਜਿਹਾ ਤਰੀਕਾ ਹੈਗਾ। ਤੇ ਇੱਧਰ ਆਪਾਂ ਨੇ ਲੈ ਲਿਆ ਪੈਨ, ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਘਿਓ ਪਾਵਾਂ, ਮੀਨਜ਼ ਖਾਣੇ ਵਾਲਾ ਜਿਹੜਾ 1.5 ਕੁ ਚਮਚਾ ਪਾਇਆ ਮੈਂ। ਘਿਓ ਪਹਿਲਾਂ ਹੀ ਪਿੰਗਰਿਆ ਹੋਇਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ, ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਹੁਣ ਇਹਨੂੰ ਦੁੱਧ ਨੂੰ ਉਬਾਲਾ ਦਵਾਵਾਂਗੇ ਚੰਗੀ ਤਰ੍ਹਾਂ। ਇਹ ਨਾ ਦੁੱਧ ਗਾਵਾਂ ਦਾ ਸੀਗਾ, ਥੋੜ੍ਹਾ ਪਤਲਾ ਹੈਗਾ। ਤੇ ਹੁਣ ਆਪਾਂ ਇਹਨੂੰ ਜਦੋਂ ਉਬਾਲਾ ਆ ਜਾਊਗਾ ਨਾ, ਤੇ ਇਹਦੇ ਵਿੱਚ ਹੁਣ ਆਪਾਂ ਨਾ ਸ਼ੂਗਰ ਐਡ ਕਰ ਦੇਵਾਂਗੇ। ਸ਼ੂਗਰ ਮੈਂ ਅੱਧੀ ਕੁ ਕੌਲੀ ਲਈ ਹੈਗੀ, ਠੀਕ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੰਨਾ ਕੁ ਰਿੰਨਾਂਗੇ, ਜਿੰਨਾ ਇਹ ਥਿੱਕ ਹੋ ਗਿਆ ਓਨਾ ਹੀ ਬਹੁਤ ਵਧੀਆ ਸਵਾਦਿਸ਼ਟ ਮਠਿਆਈ ਬਣੂਗੀ, ਬਹੁਤ ਚੰਗੀ, ਛੇਤੀ ਖਰਾਬ ਨਹੀਂ ਹੋਊਗੀ। ਭਲਾ ਤੁਸੀਂ ਇਹਨੂੰ ਮਹੀਨਾ ਭਰ ਸਟੋਰ ਕਰਕੇ ਰੱਖ ਲਿਓ, ਠੀਕ ਹੈ। ਤੇ ਇੱਧਰ ਆਪਾਂ ਨਾਲ ਹੀ ਪਲੇਟ ਦੇ ਵਿੱਚ ਲਾ ਲਿਆ ਘਿਓ। ਤੇ ਹੁਣ ਆਪਣਾ ਨਾਲ ਦੁੱਧ ਵੀ ਜਿਹੜਾ ਵੀ ਉਹ ਵੀ ਥਿੱਕ ਹੋਣ ਲੱਗ ਗਿਆ। ਤੇ ਇਹ ਕੋਈ ਆਪਾਂ ਚਾਸ਼ਨੀ ਨਹੀਂ ਬਣਾਈ, ਕੋਈ ਆਪਾਂ ਵੱਖਰੀ ਉਹ ਨਹੀਂ ਕਰਨਾ ਗਾ, ਕੁਛ ਨਹੀਂ ਕਰਨਾ ਗਾ, ਸਿਰਫ 5-7 ਮਿੰਟ ਲੱਗਦੇ ਆ ਬਣਾਉਣ 'ਤੇ, ਠੀਕ ਹੈ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੀਡੀਓ ਵਾਚ ਕਰਦੇ ਆ। ਤੇ ਇੱਧਰ ਆਪਣੇ ਦੁੱਧ ਨੂੰ ਵੀ ਚੰਗੀ ਤਰ੍ਹਾਂ ਉਬਾਲਾ ਆ ਗਿਆ ਤੇ ਚੰਗੀ ਤਰ੍ਹਾਂ ਥਿੱਕ ਹੋ ਗਿਆ ਹੁਣ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਕੋਕੋਨਟ ਬਰਾਦਾ, ਡੈਸੀਕਟ ਕੋਕੋਨਟ ਪਾ ਦਿੱਤਾ ਆਪਾਂ ਇਹਦੇ ਵਿੱਚ। ਤੇ ਇਹ ਆਪੇ ਹੀ ਹੁਣ ਉਹ ਹੋ ਜਾਊਗਾ, ਥਿੱਕ ਹੋ ਗਿਆ ਇਹ। ਵੀ ਕਈ ਤਾਂ ਆਪਾਂ ਊਂ ਹੀ ਬਣਾਉਂਦੇ ਹਾਂ ਕੋਕੋਨਟ ਦੇ ਮਿਕਸ ਕਰਕੇ ਵਿੱਚ ਬੂਰਾ ਖੰਡ ਪਾ ਕੇ ਤੇ ਚੱਲ ਮੇਰਾ ਭਾਈ ਵੀ ਆਪਾਂ ਉਹ ਕਰ ਲੈਂਦੇ ਹਾਂ, ਹੈ ਨਾ। ਤੇ ਆਪਾਂ ਨਹੀਂ, ਆਪਾਂ ਇਹ ਖੰਡ ਨੂੰ ਤੇ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਕੇ ਫਿਰ ਆਪਾਂ ਉਹ ਕੀਤਾ। ਇੱਧਰ ਮੈਂ ਹੁਣ ਇਲਾਇਚੀ ਪਾਉਂਗੀ। ਇਲਾਇਚੀ ਮੈਂ ਕੁੱਟ ਕੇ ਨਹੀਂ ਪਾਈ ਗੀ ਤੇ ਮੈਂ ਨਾ ਇਕੱਲੀ ਫੋਲ ਕੇ ਊਂ ਹੀ ਪਾਤੀ, ਮੈਨੂੰ ਚੰਗੀ ਲੱਗਦੀ ਹੈ। ਮੇਰੀ ਫਰੈਂਡ ਨੇ ਆਉਣਾ, ਮੈਂ ਉਹਦੇ ਕਰਕੇ ਖਾਸ ਕਰਕੇ ਚੀਜ਼ ਬਣਾਉਣ ਲੱਗੀ ਹਾਂ ਤੇ ਉਹਨੂੰ ਬਹੁਤ ਪਸੰਦ ਆ ਗਈ, ਹੈ ਨਾ। ਤੇ ਹੁਣ ਆਪਾਂ ਇੱਧਰ ਮਾੜਾ ਜਿਹਾ ਫੂਡ ਕਲਰ ਪਾਵਾਂਗੇ।
ਯੈਲੋ ਫੂਡ ਕਲਰ ਪਾਇਆ ਆਪਾਂ ਨੇ ਲੱਡੂਆਂ ਵਾਲਾ, ਤੇ ਹੋਰ ਆਪਾਂ ਇਹਦੇ ਵਿੱਚ ਕੋਈ ਚੀਜ਼ ਐਡ ਨਹੀਂ ਕੀਤੀ ਗੀ, ਕੋਈ ਐਕਸਟਰਾ ਨਹੀਂ ਆਪਾਂ ਕੁਛ ਪਾਇਆ ਗਾ। ਕੋਈ ਡਰਾਈ ਫਰੂਟ ਵਗੈਰਾ ਉਹ ਉੱਪਰ ਲਾਵਾਂਗੇ। ਉਹ ਇਹੋ ਜਿਹਾ ਸਿੰਪਲ ਜਿਹੀ ਮਠਿਆਈ ਪਸੰਦ ਕਰਦੀ ਹੈਗੀ ਤੇ ਉਹਦੀ ਇਹ ਫੇਵਰੇਟ ਮਠਿਆਈ ਹੈਗੀ। ਇਸੇ ਤਰ੍ਹਾਂ ਹੀ ਆਪਾਂ ਇਹ ਉਹ ਕਰ ਲਵਾਂਗੇ, ਠੀਕ ਹੈ। ਤੇ ਕਲਰ ਇਹਦਾ ਹੌਲੀ ਹੌਲੀ ਆਪੇ ਹੀ ਡਾਰਕ ਹੋ ਜਾਊਗਾ। ਜਦੋਂ ਵੀ ਆਪਣਾ ਮਿੱਠਾ ਖਾਣ ਨੂੰ ਦਿਲ ਕਰੇ ਹੈ ਨਾ, ਤੇ ਆਪਾਂ ਘਰ ਵਿੱਚ ਕੁਛ ਵੀ ਬਣਾ ਸਕਦੇ ਹੈ ਨਾ। ਤੇ ਇੱਧਰ ਆਪਾਂ ਨੇ ਗੈਸ ਕਰਤਾ ਸੀਗਾ ਬੰਦ ਤੇ ਵਧੀਆ ਆਪਣੀ ਥਿੱਕ ਹੋ ਗਈ ਇਹ ਮਠਿਆਈ, ਕਿਉਂਕਿ ਫਿਰ ਇਹ ਠੰਡੀ ਹੋ ਕੇ ਵੀ ਹੋ ਜੂਗੀ। ਕਿਉਂ ਇੱਕ ਤਾਂ ਖੋਪੇ ਦੀ ਆਪਾਂ ਜਿਹੜੀ ਨਾਰੀਅਲ ਦੀ ਮਠਿਆਈ ਬਣਾਉਂਦੇ, ਬਹੁਤ ਸੌਫਟ ਹੁੰਦੀ ਹੈ ਨਾ, ਤੇ ਜੇ ਆਪਾਂ ਉਂਝ ਬਣਾ ਕੇ ਰੱਖੀਏ ਨਾ ਤੇ ਫਿਰ ਜ਼ਿਆਦਾ ਦਿਨ ਕੱਢਦੀ ਨਹੀਂ ਗੀ। ਜਿਵੇਂ ਆਪਾਂ ਇਸ ਤਰ੍ਹਾਂ ਬਣਾਈ ਹੈਗੀ ਤੇ ਬਹੁਤ ਦਿਨ ਕੱਢ ਜੂਗੀ, ਜਿੰਨੇ ਦਿਨ ਮਰਜ਼ੀ ਤੁਸੀਂ ਰੱਖ ਸਕਦੇ ਆ। ਤੁਹਾਨੂੰ ਪਤਾ ਬਾਹਰ ਤੇ ਆਪਾਂ ਰੱਖਦੇ ਨਹੀਂ, ਰੱਖਦੇ ਤਾਂ ਆਈਸ ਵਿੱਚ ਹੀ ਆ, ਫਰਿੱਜ ਵਿੱਚ ਹੀ। ਤੇ ਇਹ ਬਹੁਤ ਵਧੀਆ ਉਹ ਹੁੰਦੀ ਹੈਗੀ, ਬੱਚਿਆਂ ਦੀ ਫੇਵਰੇਟ ਮਠਿਆਈ ਹੈ ਹੈ ਨਾ। ਤੇ ਆਪਾਂ ਬੱਚਿਆਂ ਨੂੰ ਘਰੇ ਜਦੋਂ ਮਰਜ਼ੀ ਇਹੋ ਜਿਹੀ ਚੀਜ਼ ਬਣਾ ਕੇ ਦੇ ਸਕਦੇ ਹਾਂ, ਆਪਣਾ ਆਪ ਵੀ ਦਿਲ ਕਰੇ ਤੇ ਆਪਾਂ ਬਣਾ ਕੇ ਖਾ ਸਕਦੇ ਹਾਂ ਹੈ ਨਾ। ਤੇ ਇਸੇ ਤਰ੍ਹਾਂ ਆਪਾਂ ਨੇ ਬਣਾ ਲਈ ਆ। ਹੁਣ ਇਹਨੂੰ ਆਪਾਂ ਥੋੜ੍ਹਾ ਚਿਰ ਉਹ ਕਰਾਂਗੇ। ਇਹਦੇ ਆਪਾਂ ਪਹਿਲਾਂ ਉੱਪਰ ਹੀ ਨਹੀਂ ਡਰਾਈ ਫਰੂਟ ਲਾਵਾਂਗੇ, ਆਪਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਕਰ ਦਾਂਗੇ। ਤੇ ਪ੍ਰੈਸ ਕਰਨ ਦੇ ਬਾਅਦ ਫਿਰ ਆਪਾਂ ਉਹ ਸੀ, ਮੈਂ ਜ਼ਿਆਦਾ ਮੋਟੇ ਮੋਟੇ ਜਿਹੇ ਪੀਸ ਨਹੀਂ ਬਣਾਏ ਗੇ, ਹਿਸਾਬ ਜਿਹੇ ਦੇ ਹੀ ਬਣਾਏ ਆ। ਦੇਖੋ ਤੁਸੀਂ, ਤੇ ਆਸਾਨੀ ਨਾਲ ਹੀ ਕੱਟੇ ਗਏ ਸੀਗੇ, ਕੋਈ ਉਹ ਨਹੀਂ। ਹੁਣ ਆਪਾਂ ਇਹਦੇ ਉੱਪਰ ਡਰਾਈ ਫਰੂਟ ਲਾ ਦਾਂਗੇ, ਪਿਸਤਾ ਤੇ ਬਦਾਮ ਕੱਟਿਆ ਹੋਇਆ। ਮੰਮੀ ਕਹਿੰਦੀ ਮਗਜ਼ ਰਹਿਣ ਦੇ ਲਾਉਣ ਨੂੰ, ਆਪਾਂ ਨਹੀਂ ਲਾਏ। ਤੇ ਇੱਧਰ ਆਪਾਂ ਨੇ ਹੁਣ ਸਾਰੇ ਤੇ ਇਹ ਡਰਾਈ ਫਰੂਟ ਲਾ ਦੇਵਾਂਗੇ। ਤੇ ਪਰਮਾਤਮਾ ਕਰੇ ਤੁਹਾਨੂੰ ਸਾਰਿਆਂ ਨੂੰ ਹੀ ਤਰੱਕੀਆਂ ਬਖਸ਼ੇ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਠੀਕ ਹੈ। ਤੇ ਮੈਂ ਤਾਂ ਸਾਰੀਆਂ ਭੈਣਾਂ ਨੂੰ ਵੀ ਰਿਕੁਐਸਟ ਇਹੀ ਕਰਦੀ ਹਾਂ, ਤੁਸੀਂ ਬੱਚਿਆਂ ਨੂੰ ਘਰੇ ਸ਼ੁੱਧ ਚੀਜ਼ ਬਣਾ ਕੇ ਦਿਆ ਕਰੋ ਤੇ ਵੀਡੀਓ ਪੂਰੀ ਵਾਚ ਕਰਿਆ ਕਰੋ। ਕਿਸੇ ਵੇਲੇ ਆਪਾਂ ਨੂੰ ਕਿਸੇ ਦੀ ਵੀਡੀਓ ਵਿੱਚੋਂ ਕੁਛ ਵੀ ਮਿਲ ਜਾਂਦਾ ਹੈ ਨਾ, ਕੋਈ ਗੱਲਾਂ ਮਿਲ ਜਾਂਦੀਆਂ, ਕੋਈ ਪੁਆਇੰਟ ਆਪਾਂ ਨੂੰ ਇਹੋ ਜਿਹਾ ਮਿਲ ਜਾਂਦਾ ਹੈ ਨਾ। ਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤੇ ਇੰਨੀ ਕੁ ਬਣਾਈ ਸੀਗੀ ਆਪਾਂ ਨੇ, ਤੇ ਇਹ ਦੇਖੋ ਤੁਸੀਂ, ਇੱਕ ਕੱਪ ਦੁੱਧ ਤੋਂ ਕਿੱਲੋ ਦੇ ਨਜ਼ਦੀਕ ਬਣ ਗਈ। ਭਾਰੀ ਹੁੰਦੀ ਹੈ ਨਾ, ਖੰਡ ਵੀ ਹੈਵੀ ਹੁੰਦੀ ਆ। ਤੇ ਇਸੇ ਤਰ੍ਹਾਂ ਆਪਾਂ ਨਾ ਕੁਛ ਨਾ ਕੁਛ ਬੱਚਿਆਂ ਲਈ ਵੀ, ਅਸੀਂ ਵੀ ਘਰੇ ਕੁਛ ਨਾ ਕੁਛ ਆਪ ਹੀ ਬਣਾ ਕੇ ਤਿਆਰ ਕਰਕੇ ਰੱਖਦੇ ਹਾਂ। ਆਪਾਂ ਕਦੀ ਨਹੀਂ ਮਾਰਕੀਟ ਤੋਂ ਜ਼ਿਆਦੀਆਂ ਚੀਜ਼ਾਂ ਲਿਆ ਕੇ ਖਾਧੀਆਂ ਗੀਆਂ, ਬਹੁਤ ਘੱਟ ਚੀਜ਼ਾਂ ਅਸੀਂ ਮਾਰਕੀਟ ਤੋਂ ਲਿਆ ਕੇ ਖਾਂਦੇ ਆਂਗੇ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਹੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਧਰ ਆਪਣੀ ਮਠਿਆਈ ਬਣ ਕੇ ਹੋ ਗਈ ਤਿਆਰ। ਤੇ ਆਪਾਂ ਫਿਰ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਤੁਹਾਨੂੰ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਸਾਰੀ YouTube family ਨੂੰ ਬਹੁਤ ਬਹੁਤ।